ਸਿੰਘ ਜੀ।
ਠੀਕ ਹੈ ਜੀ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਜਿਹੜੀ ਆ ਦੁਕਾਨ ਹੈ ਤੁਹਾਡੀ ਹੈ ਸਟੂਡੀਓ?
ਹਾਂਜੀ, ਸਟੂਡੀਓ ਜੀ ਮੇਰਾ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਸਟੂਡੀਓ ਦਾ ਕਰਦੇ ਵੀਰ ਜੀ।
ਫੋਟੋਗ੍ਰਾਫਰੀ?
ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦੁਕਾਨ ਦਾ?
ਵੀਰ ਜੀ, ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦਿਖਿਆ, ਅੰਦਰੋਂ ਹਾਲੇ ਜਦੋਂ ਖੋਲਾਂਗੇ ਉਦੋਂ ਪਤਾ ਲੱਗਣਾ ਜੀ।
ਅੰਦਰੋਂ ਮਾਰਾ ਮੇਨ ਤਾਂ ਤੁਹਾਡਾ ਸ਼ਟਰ ਟੁੱਟਿਆ ਹੋਇਆ।
ਹਾਂਜੀ।
ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਤੁਹਾਡਾ?
ਵੀਰ ਜੀ, 3 ਕੁ ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ, ਐਂ ਕਰਕੇ ਵੀ ਰਾਤ ਟਰਾਲਾ ਮਾਰਿਆ ਬੰਦੇ ਨੇ।
ਟਰਾਲਾ ਮਾਰਿਆ?
ਹਾਂਜੀ।
ਠੀਕ ਹੈ, ਜੇ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੱਡਾ।
ਵੀਰੇ, ਸਾਰਾ ਇੱਥੇ ਬੈਠੇ ਹੁੰਦੇ ਹਾਂ ਸਾਰਾ ਦਿਨ ਅਸੀਂ।
ਅੱਛਾ।
ਤੱਕ ਨੁਕਸਾਨ ਵੱਧ ਹੋ ਸਕਦਾ ਸੀਗਾ।
ਨੁਕਸਾਨ ਵੱਧ। ਹੁਣ ਕਿੰਨੇ ਕੁ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਿਲਾਈਏ?
ਦੇਖੋ ਜੀ, ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ, ਹੁਣ ਆਪਾਂ ਕਹਿ ਸਕਦੇ ਜੀ। ਟੋਟਲ ਨੁਕਸਾਨ ਤੁਸੀਂ ਸਾਹਮਣੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ।
ਠੀਕ ਹੈ। ਠੀਕ ਹੈ।
ਹਾਂਜੀ, ਇਸ ਤਾਂ ਪ੍ਰਸ਼ਾਸਨ ਨੂੰ ਦੱਸ ਸਕਦੇ ਹਾਂ ਵੀਰ ਜੀ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ।
ਹਾਂ। ਠੀਕ। ਕੀ ਨਾਮ ਹੈ ਵੀਰੇ?
ਜਗਦੀਪ ਸਿੰਘ ਜੀ।
ਜਗਦੀਪ ਜੀ, ਕਦੋਂ ਪਤਾ ਲੱਗਦਾ ਹੈ ਜੋ ਇਹ ਟਰਾਲਾ ਦੁਕਾਨਾਂ 'ਚ ਆ ਕੇ ਵੱਜਦਾ ਹੈ ਤੇ ਕਦੋਂ ਪਤਾ ਲੱਗਦਾ?
ਇਹ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦਾ ਇਹਨਾਂ ਨੂੰ ਤੇ ਅਚਾਨਕ ਹੀ ਅੰਦਰੋਂ ਡਰ ਕੇ ਉੱਠਦੇ ਆ ਜੀ, ਫਿਰ ਇਹ ਬਾਹਰ ਆ ਕੇ ਦੇਖਦੇ ਆ, ਫਿਰ ਪਤਾ ਚੱਲਦਾ ਜੀ। ਰਾਤ ਤਕਰੀਬਨ 3 ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ, 3-4 ਵਜੇ ਦੀ ਦੱਸ ਰਹੇ ਨੇ।
3 ਵਜੇ। ਹਾਂਜੀ।
ਠੀਕ ਹੈ, ਤੁਹਾਨੂੰ ਕਦੋਂ ਪਤਾ ਲੱਗਿਆ? ਫੋਨ ਗਿਆ ਜਾਂ ਆਪ ਆ ਗਏ ਤੁਸੀਂ?
ਨਹੀਂ, ਇਸ ਤਾਂ ਹੀ ਆਪ ਹੀ ਆਏ ਆ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕੀ ਮੰਗ ਕਰਦੇ ਹੋ ਪਰਿਵਾਰ ਲਈ, ਕੀ ਮੰਗ ਕਰ ਰਹੇ ਹੋ? ਬੜਾ ਹਾਦਸਾ ਹੋ ਸਕਦਾ ਜੇ ਦਿਨ ਦਾ ਟਾਈਮ ਹੁੰਦਾ।
ਹਾਂਜੀ, ਹਾਦਸਾ ਤਾਂ ਹੋ ਸਕਦਾ ਜੀ, ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ।
ਹੂੰ।
ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰ ਆ ਜੀ ਇਹ, ਮਦਦ ਚਲੋ ਚਾਹੀਦੀ ਇਹਨਾਂ ਨੂੰ ਜੀ ਇਹ ਚੀਜ਼ ਦੀ, ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ।
ਹੂੰ। ਅੱਛਾ।
ਹਾਂਜੀ।
ਠੀਕ।
ਮੈਨੂੰ ਫੋਨ ਗਿਆ ਸਵੇਰੇ।
ਜਿਹੜਾ ਟਰਾਲਾ ਵੱਜਿਆ, ਘਰ ਆਪਣਾ ਦੁਕਾਨਾਂ ਢਾਈਆਂ ਨੇ, ਇਹਦੇ ਤੁਹਾਡੀ ਸਿਸਟਰ ਦੀ ਦੁਕਾਨ?
ਹਾਂਜੀ, ਮੇਰੇ ਸਿਸਟਰ ਦੇ ਨੇ।
ਅੱਛਾ, ਕਦੋਂ ਪਤਾ ਲੱਗਦਾ ਸਾਰੀ ਗੱਲ?
ਸਵੇਰੇ 4 ਵਜੇ ਪਤਾ ਲੱਗਿਆ ਜੀ।
ਸਵੇਰੇ 4 ਵਜੇ, ਫਿਰ ਇੱਕੋ ਲਖਤ ਡਰ ਦਾ ਮਾਹੌਲ ਹੋ ਗਿਆ ਉੱਪਰ ਪਰਿਵਾਰ।
ਇੱਕੋ ਲਖਤ ਹੈ ਜੀ ਸਾਰਾ ਪਰਿਵਾਰ।
ਅੱਛਾ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਇਹੀ ਕਰਦੇ ਵੀ ਇਹਨਾਂ ਦਾ ਨੁਕਸਾਨ ਆ ਭਰਪਾਈ ਹੋਵੇ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਟਰਾਲਾ?
ਤੜਕੇ 3 ਵਜੇ ਲੱਗਿਆ ਜੀ।
ਅੱਛਾ, ਕੀ ਕਰਦੇ ਸੀ ਉਸ ਟਾਈਮ? ਸੁੱਤੇ ਪਏ?
ਅਸੀਂ ਤਾਂ ਸੁੱਤੇ ਪਏ ਤੇ ਜੀ, ਜਦ ਲੱਗਿਆ ਦੈੜ ਦੇ ਨੇ ਸਾਨੂੰ ਖੜਾਕਾ ਸੁਣਿਆ, ਉੱਠ ਕੇ ਆ ਗਏ।
ਠੀਕ ਹੈ।
ਇਹਨੇ ਆਪਦੀ ਜਾਨ 'ਚ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ, ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ।
ਠੀਕ ਹੈ। ਠੀਕ ਹੈ, ਕਿੱਥੇ ਦਾ ਇਹ ਟਰਾਲੇ ਆਇਆ?
ਇਹਦਾ ਜਦੇ ਦੇ ਰਤੀਆ ਕਹਿੰਦਾ ਜੀ, ਰਤੀਆ।
ਰਤੀਆ ਕਹਿੰਦਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਤੁਹਾਡਾ ਨੁਕਸਾਨ ਕਿੰਨਾ ਹੋਇਆ?
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਕਿੰਨਾ ਕੁ ਹੋਇਆ।
ਅੱਛਾ, ਠੀਕ।
ਆਹ ਮਸ਼ੀਨਰੀ ਦੇਖ ਲਓ ਤੁਸੀਂ, ਸਾਡਾ ਤਾਂ ਛੱਡਿਆ ਹੀ ਕੁਛ ਨਹੀਂ।
ਇਹ ਦੁਕਾਨਾਂ ਵੀ ਤੁਹਾਡੀਆਂ ਨੇ ਸਾਰੀਆਂ? ਇਹ ਕਿਰਾਏ ਤੇ ਦਿੱਤੀਆਂ ਹੋਈਆਂ ਨੇ?
ਹਾਂਜੀ ਹਾਂ, ਤਿੰਨੇ ਦੁਕਾਨਾਂ ਨੇ ਆਪਣੇ। ਹਾਂਜੀ।
ਅੱਛਾ, ਤੇ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ? ਤੁਹਾਡਾ ਤਾਂ ਮਤਲਬ ਦੁਕਾਨ ਢਹਿ ਹੀ ਗਈ, ਸਮਾਨ
ਹਾਂ ਜੀ ਹਾਂ, ਹਾਂ ਮਸ਼ੀਨਰੀ ਗਈ ਜੀ ਸਾਡੀ ਤਾਂ ਸਾਰੀ।
ਮਸ਼ੀਨਰੀ ਵੀ ਗਈ ਹੈ ਨਾ?
ਹਾਂਜੀ ਹਾਂ।
ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ।
ਹਾਂਜੀ ਹਾਂ,
ਜੇ ਇਹ ਕਾਂਡ ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਸੀ।
ਜਾ ਸਕਦੀ ਜੀ, ਕੀ ਪਤਾ ਉਰੇ 10-10 ਬੰਦੇ ਬੈਠੇ ਹੁੰਦੇ ਆ ਜੀ ਕੰਮ ਕਰਾਉਣ ਵਾਲੇ।
ਠੀਕ ਹੈ, ਠੀਕ ਹੈ।
ਹੂੰ।
ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ ਕੋਈ?
ਹਾਂਜੀ, ਹੈਗੇ ਉਰੇ ਨੇ।
ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹਾਂ ਜੀ, ਸਾਡਾ ਸਮਾਰਨਾ ਚਾਹੀਦਾ।
ਅੱਛਾ, ਠੀਕ ਹੈ।
ਹਾਂਜੀ ਹਾਂ।
ਇੰਦਰਪਾਲ।
ਕਿੱਥੋਂ ਤੁਸੀਂ?
ਰਤੀਆ ਤੋਂ।
ਟਰਾਲਾ ਕਿੱਥੇ ਦਾ?
ਰਤੀਏ ਦਾ ਜੀ।
ਰਤੀਏ ਦਾ। ਚਲਾਉਂਦੇ ਹੋ ਆਪਣਾ?
ਆਪਣਾ ਹੀ ਹੈ ਜੀ।
ਆਪਣਾ ਹੀ ਹੈ। ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਇੱਧਰ ਦੇਖੋ, ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਟਰਾਲਾ ਗਾ ਵੱਜਿਆ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਤਾਂ ਕਿਵੇਂ ਕਿ ਵੱਜਿਆ, ਕਾਰਨ ਕੀ ਹੋਏ?
ਇਹ ਵੀਰੇ ਨੀਂਦ, ਕੀ ਨਾਮ ਹੈ, ਝਪਕ ਲੱਗ ਗਈ ਸੀ ਨੀਂਦ ਦੀ।
ਅੱਛਾ।
ਤੇ ਕੰਟਰੋਲ ਨਹੀਂ ਹੋਇਆ ਤੇ ਟਰਾਲੀ ਖਿੱਚ ਕੇ ਲੈ ਗਈ ਜੀ।
ਕੰਟਰੋਲ ਨਹੀਂ ਹੋਇਆ।
ਟਰਾਲੀ ਖਿੱਚ ਕੇ ਲੈ ਗਈ, ਬ੍ਰੇਕ ਮਾਰੀ ਸੀ ਗੱਡੀ ਨੂੰ।
ਹਾਂਜੀ।
ਤੇ ਬ੍ਰੇਕ ਲੱਗੇ ਨਹੀਂ।
ਅੱਛਾ, ਟਰਾਲਾ ਪਿਛਲੇ ਬੈਕ ਖਿੱਚ ਕੇ ਲੈ ਗਈ।
ਹਾਂ, ਟਰਾਲੀ ਨੇ ਧੱਕ ਮਾਰਤੀ।
ਤੇ ਫਿਰ ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਵਿੱਚ?
ਨੁਕਸਾਨ ਆ ਰਹੇ ਨੇ ਬ੍ਰਦਰ।
ਅੱਛਾ।
ਹਾਂ।
ਅੱਛਾ।
ਕਰਾਂਗੇ ਜੀ।
ਅੱਛਾ, ਠੀਕ ਹੈ। ਤੇ ਕੀ ਕੀ ਲੱਗਦਾ ਕੀ ਹੈ ਵੀ ਕੋਈ ਖਾਧਾ ਪੀਤਾ ਤਾਂ ਨਹੀਂ ਹੋਇਆ ਸੀ?
ਨਾ ਨਾ।
ਅੱਛਾ, ਵੈਸ਼ਨੂੰ?
ਵੈਸ਼ਨੂੰ।
ਨੀਂਦ?
ਨੀਂਦ ਬੈਰ ਕੀ ਨਾਮ ਲੈਂਦਾ, ਪਰਸੋਂ ਰਾਤ ਘਰੇ ਹੀ ਹੈਗੇ ਸੀ।
ਅੱਛਾ।
ਤੇ ਘਰੇ ਨੀਂਦ ਨੂੰਦ ਪੂਰੀ ਕਰਕੇ ਚੱਲੇ ਹੋਏ ਸੀ ਬਈ।
ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ, ਹੈ ਨਾ, ਪਰਿਵਾਰ ਦਾ, ਜੇ ਦਿਨੇ ਇਹ ਕੰਮ ਹੋਇਆ ਹੁੰਦਾ ਕਿੱਡਾ ਨੁਕਸਾਨ ਸੀ, ਜਾਨਾਂ ਜਾ ਸਕਦੀਆਂ ਸੀ ਜੇ ਦਿਨੇ ਇਹ ਕਾਂਡ ਹੋਇਆ। ਫਿਰ ਨੀਂਦੇ ਕਿਉਂ ਚਲਾਉਣੇ ਹੋ?
ਨੀਂਦਰੇ ਚਲਾਉਂਦੇ ਨਹੀਂ ਵੀਰੇ, ਬਸ ਬਾਈ ਚਾਂਸ ਮੈਂ ਹੁਣੇ ਚੱਲਿਆ ਹੀ ਸੀ, ਮਤਲਬ ਕਿ 15-20 ਮਿੰਟ ਪਹਿਲਾਂ ਚੱਲਿਆ ਸੀ ਮੇਰੇ ਹੋਟਲ ਤੋਂ।
ਅੱਛਾ।
ਹਾਂ, ਚਾਹ ਚੂ ਪੀ ਕੇ ਤੇ 15-20 ਮਿੰਟ ਪਹਿਲਾਂ ਚੱਲਿਆ, 15 ਮਿੰਟ ਹੀ ਹੋਏ ਸੀ ਸਿਰਫ।
ਅੱਛਾ।
ਹਾਂ, ਉਸ ਚੀਜ਼ ਦਾ ਮੇਰੇ ਕੋਲ ਪ੍ਰੂਫ ਹੈਗਾ ਜੀ।
ਓਕੇ, ਨਹੀਂ ਗੱਲ ਤਾਂ ਪ੍ਰੂਫ ਦੀ ਤਾਂ ਚਲੋ ਠੀਕ ਹੈ, ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ, ਉਹ ਆ ਰਿਹਾ ਪਰਿਵਾਰ ਆ ਰਿਹਾ?
ਹਾਂ, ਆ ਰਿਹਾ ਜੀ।
ਅੱਛਾ, ਕੁਛ ਕਿਹਾ ਤਾਂ ਨਹੀਂ ਇਹਨਾਂ ਨੇ?
ਨਾ ਨਾ, ਕੁਛ ਨਹੀਂ।
ਕੁਛ ਨਹੀਂ ਕਿਹਾ, ਠੀਕ ਹੈ। ਸੱਟ ਤੁਹਾਡੇ ਕਿੱਥੇ ਮਾੜੀ ਮੋਟੀ?
ਮਾੜੀ ਮੋਟੀ।
ਢਿੱਡ 'ਚ ਕਹਿੰਦੇ ਦਰਦ ਹੈ?
ਬਾਥਰੂਮ ਵਾਲੀ ਥਾਂ ਤੇ ਲੱਗੀ ਹੈ।
ਅੱਛਾ, ਚਾਹ ਪਿਆਈ ਇਹਨਾਂ ਨੇ?
ਹਾਂ।
ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ, ਹੈ ਨਾ?
ਹੂੰ, ਆਹ ਵੇਖੋ ਬੈਠਾ ਹੈ ਇਹਨਾਂ ਦੇ ਘਰੇ ਜੀ।
ਠੀਕ ਹੈ।